ਮਜ਼ਦੂਰ ਭਰਾਵੋ, ਮਜ਼ਦੂਰ ਆਗੂ ਹਰਭਗਵਾਨ ਸਿੰਘ ਮੂਨਕ ਤੇ ਹੋਏ ਹਮਲੇ ਤੋਂ ਬਾਅਦ ਜਿਹੜਾ ਅੱਜ ਤੁਹਾਡਾ ਗੁੱਸਾ ਝਲਕਿਆ ਕਿ ਜੇ ਇਸ ਤਰੀਕੇ ਨਾਲ ਸਾਡੇ ਆਗੂਆਂ ਤੇ ਹਮਲੇ ਕਰਕੇ ਤੁਸੀਂ ਭੁਲੇਖਾ ਪਾ ਲਓਗੇ ਕਿ ਇਹਨਾਂ ਲਹਿਰਾਂ ਨੂੰ ਦਬਾ ਦਿਆਂਗੇ। ਤੁਸੀਂ ਸਾਡੇ ਆਗੂ ਸਾਧੂ ਸਿੰਘ ਤਖਤੂਪੁਰਾ ਦਾ ਕਤਲ ਕੀਤਾ ਦਿਨ ਦਿਹਾੜੇ। ਅਸੀਂ ਇਹਨੂੰ ਉਸ ਗੱਲ ਤੋਂ ਲਿਆ, ਮਜ਼ਦੂਰ ਤੇ ਕਿਸਾਨ ਭਰਾਵੋ, ਜਿਹੜੀ ਇਹ ਕਿਸਾਨਾਂ ਤੇ ਮਜ਼ਦੂਰਾਂ ਦੀ ਜੋਟੀ ਪੈ ਰਹੀ ਆ, ਇਹ ਇਹਨਾਂ ਹਾਕਮਾਂ ਦੇ ਹਾਜ਼ਮ ਨਹੀਂ ਆ ਰਹੀ, ਕਿਉਂਕਿ ਜ਼ਮੀਨਾਂ ਦੀ ਲੜਾਈ ਆ। ਜਿੱਥੇ ਮਜ਼ਦੂਰ ਜ਼ਮੀਨ ਪ੍ਰਾਪਤੀ ਵਾਸਤੇ ਲੜ ਰਹੇ ਨੇ, ਉੱਥੇ ਪੰਜਾਬ ਦੇ, ਹਿੰਦੁਸਤਾਨ ਦੇ ਕਿਸਾਨ ਨੇ ਜਿਹੜੇ, ਉਹ ਜ਼ਮੀਨਾਂ ਦੀ ਰਾਖੀ ਦੇ ਲਈ ਲੜ ਰਹੇ ਨੇ। ਇਸ ਕਰਕੇ ਇਹ ਲੜਾਈ ਸਾਂਝੀ ਬਣਦੀ ਆ ਭਰਾਵੋ, ਕਿਉਂਕਿ ਹਾਕਮ ਚੜ੍ਹੇ ਆ ਰਹੇ ਨੇ, ਜੱਦੀ ਜ਼ਮੀਨਾਂ ਤੇ ਹਮਲਾ ਲੈ ਕੇ ਆਉਣਗੇ ਆਉਣ ਵਾਲੇ ਦਿਨਾਂ 'ਚ, ਕਿਉਂਕਿ ਲੁਧਿਆਣੇ ਵਰਗੇ ਵੱਡੇ ਸ਼ਹਿਰਾਂ 'ਚ 24-24 ਹਜ਼ਾਰ ਕਿੱਲੇ ਤੇ ਵੱਡੇ ਜਿਹੜੇ ਸ਼ਹਿਰ ਵਸਾਉਣ ਵਾਸਤੇ ਉਹਨਾਂ ਨੇ ਸਕੀਮਾਂ ਬਣਾ ਲਈਆਂ 19 ਜ਼ਿਲ੍ਹਿਆਂ ਦੇ ਵਿੱਚ। ਉਹ ਕਹਿੰਦੇ 1 ਏਕੜ ਜ਼ਮੀਨ ਲਵਾਂਗੇ ਤੇ ਉਹਦੇ ਬਰਾਬਰ, ਉਹਦਾ 1 ਏਕੜ ਦੇ ਬਰਾਬਰ ਜਿਹੜਾ ਪਲਾਟ ਦੇਵਾਂਗੇ, ਉਹਦੀ ਕੀਮਤ 1 ਏਕੜ ਦੇ ਬਰਾਬਰ ਹੋਊਗੀ। ਉਹ ਭਰਾਵੋ, ਸਾਡੇ ਪਿੰਡਾਂ ਦੇ ਵਿੱਚ ਮਕਾਨ ਵਿਹਲੇ ਪਏ ਨੇ, ਇਸ ਕਰਕੇ ਜਿਹੜਾ 1 ਏਕੜ ਮਗਰ ਇੱਕ ਪਲਾਟ ਦੀ ਕੀਮਤ ਹੋਊਗੀ, ਉਹਨੂੰ ਕੌਣ ਖਰੀਦੂਗਾ ਪਲਾਟ ਨੂੰ? ਇਸ ਕਰਕੇ ਭਰਾਵੋ, ਇਹ ਲੜਾਈ ਸਾਡੀ ਸਾਂਝੀ ਆ। ਜ਼ਮੀਨਾਂ ਤੇ ਹਮਲਾ, ਉਹ ਲੈਂਡ ਬੈਂਕ ਲੈ ਕੇ ਆ ਰਹੇ ਨੇ, ਉਹ ਜ਼ਮੀਨਾਂ ਤੇ ਕਬਜ਼ੇ ਕਰਨ ਵਾਸਤੇ ਪਾਲਿਸੀਆਂ ਲੈ ਕੇ ਆ ਰਹੇ ਨੇ। ਇਸ ਕਰਕੇ ਜਿਹੜਾ ਇੱਥੋਂ ਦਾ ਹੁਕਮੀ ਗੁੰਡਾ, ਜਿਹਨੇ ਪੂਰੀ ਬਿਉਂਤ ਘੜ ਕੇ, ਇਸ ਕਰਕੇ ਅਸੀਂ ਇੱਥੋਂ ਦੇ ਡੀਐਸਪੀ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ 2 ਦਿਨ ਪਹਿਲਾਂ ਮਜ਼ਦੂਰ ਡੀਐਸਪੀ ਸਾਹਿਬ ਨੂੰ ਮਿਲ ਕੇ ਗਏ ਨੇ, ਉਹਨਾਂ ਨੇ ਕਿਹਾ ਕਿ ਸਾਡੀਆਂ ਸਬਜ਼ੀਆਂ ਵਾਹਤੀਆਂ। ਡੀਐਸਪੀ ਸਾਹਿਬ ਉਹਨੂੰ ਕਹਿੰਦੇ ਨੇ ਸਰਪੰਚ ਨੂੰ ਕਿ ਐ ਨਹੀਂ ਸਰਪੰਚੀ ਚੱਲਦੀ, ਸਰਪੰਚੀ ਤਾਂ ਜੁਰਤ ਨਾਲ ਚੱਲਦੀ ਆ। ਇਸ ਕਰਕੇ ਕਹਿੰਦੇ ਆ ਕਿ ਪੁਲਿਸ ਸਿਆਸੀ ਗੁੰਡਾ ਗੱਠਜੋੜ ਆ ਜਿਹੜਾ, ਇਹਦੀ ਮਿਲੀ ਭੁਗਤ ਦੇ ਨਾਲ ਸਾਡੇ ਆਗੂ ਤੇ ਹਮਲਾ ਹੋਇਆ। ਇਸ ਕਰਕੇ ਭਰਾਵੋ, ਜਿੰਨੇ ਗੁੱਸੇ 'ਚ ਤੁਸੀਂ ਆਏ ਹੋ, ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੱਡਾ ਪ੍ਰੋਗਰਾਮ ਆਪਾਂ ਨੂੰ ਕਰਨਾ ਪੈ ਸਕਦਾ। ਭਾਵੇਂ ਕੱਲ੍ਹ ਐਸਐਸਪੀ ਸਾਹਿਬ ਨਾਲ ਮੀਟਿੰਗ ਹੋਈ ਆ, ਬੜੇ ਸਾਜ਼ਗਾਰ ਢੰਗ ਨਾਲ ਮੀਟਿੰਗ ਹੋਈ ਆ, ਲਗਭਗ 2 ਘੰਟੇ ਮੀਟਿੰਗ ਚੱਲੀ ਆ।
ਐਸਐਸਪੀ ਸਾਹਿਬ ਨੇ ਭਰੋਸਾ ਦਵਾਇਆ ਕਿ ਅਸੀਂ ਪੂਰੀਆਂ ਜਿਹੜੀਆਂ ਕਾਰਵਾਈ ਉਹ ਕਰਾਂਗੇ, ਭਾਵੇਂ ਇਹ ਤੋਂ ਪਹਿਲਾਂ ਮਾਮੂਲੀ ਧਾਰਾਵਾਂ ਲਾ ਕੇ ਪਰਚਾ ਦਰਜ ਕਰ ਦਿੱਤਾ, ਗੋਗਲੀਆਂ ਗੋਗਲੂਆਂ ਤੋਂ ਮਿੱਟੀ ਝਾੜ ਦਿੱਤੀ ਆ। ਇਹਨੂੰ ਪੰਜਾਬ ਦੇ ਮਜ਼ਦੂਰ ਤੇ ਕਿਸਾਨ ਬਰਦਾਸ਼ਤ ਨਹੀਂ ਕਰਨਗੇ। ਇਸ ਘਟਨਾ ਨੂੰ ਪੰਜਾਬ ਦੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਨੇ, ਉਹਨਾਂ ਨੇ ਇਕੱਠੇ ਹੋ ਕੇ ਸਾਂਝਾ ਬਿਆਨ ਆਇਆ ਕਿ ਇਹ ਜਿਹੜਾ ਇਹ ਹਮਲਾ ਬਰਦਾਸ਼ਤ ਨਹੀਂ ਕਰਾਂਗੇ। ਉਗਰਾਹਾਂ ਸਾਹਿਬ ਕਹਿ ਕੇ ਗਏ ਨੇ ਅੱਜ ਕਿ ਇਸ ਜਿਹੜੇ ਹਮਲੇ ਨੂੰ ਕਿਸੇ ਵੀ ਹੱਦ ਤੱਕ ਹਾਲਤ 'ਚ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਇੱਥੋਂ ਦੇ ਪ੍ਰਸ਼ਾਸਨ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਕਿ ਇਹ ਉਹਨਾਂ ਗੁੰਡਿਆਂ ਨੂੰ ਫੜ ਕੇ ਸਲਾਖਾਂ ਪਿੱਛੇ ਬੰਦ ਕਰੋ, ਉਹਨਾਂ ਤੇ ਬਣਦੀਆਂ ਧਾਰਾਵਾਂ ਲਾਵੋ। ਇਸ ਕਰਕੇ ਭਰਾਵੋ, ਆਪਾਂ ਆਏ ਆ, ਇਨਸਾਫ ਦਾ ਮੰਦਰ ਕਹਿੰਦੇ ਨੇ ਕਿ ਆਓ ਗਰੀਬ ਗਰੂਬਾ, ਇੱਥੇ ਇਨਸਾਫ ਮਿਲੂਗਾ। ਇੱਥੇ ਇਨਸਾਫ ਦੀ ਬਜਾਏ ਇਹਨਾਂ ਦੇ ਦਫ਼ਤਰਾਂ ਦੇ ਸਾਹਮਣੇ ਸਾਡੇ ਆਗੂਆਂ ਨੂੰ ਕੁੱਟਿਆ ਜਾ ਰਿਹਾ। ਇਸ ਕਰਕੇ ਆਓ ਇਕੱਠੇ ਹੋਈਏ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਪ੍ਰੋਗਰਾਮ ਆਊਗਾ ਜਥੇਬੰਦੀ ਵੱਲੋਂ, ਸਾਨੂੰ ਆਸ ਆ ਕਿ ਤੁਸੀਂ ਵੱਡੀ ਗਿਣਤੀ 'ਚ ਉਹਦੇ 'ਚ ਆਪਣੇ ਐਸੇ ਗੁੱਸੇ ਤੇ ਰੋਹ ਨਾਲ ਆਓਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।